ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back in my channel. ਸਵਾਗਤ ਹੈ ਤੁਹਾਡਾ ਮੇਰੇ YouTube channel ਤੇ ਐਂਡ ਨਵੀਂ ਵੀਡੀਓ ਦੇ ਵਿੱਚ ਵੀ ਤੁਹਾਡਾ ਸਵਾਗਤ ਹੀ ਹੈ। ਅੱਜ ਆਪਾਂ ਆਪਣਾ ਬੇਇੱਜ਼ਤੀ ਵਾਲਾ ਪ੍ਰੋਗਰਾਮ ਥੋੜ੍ਹੀ ਦੇਰੀ ਵਿੱਚ ਸ਼ੁਰੂ ਕਰਾਂਗੇ, ਕਿਉਂਕਿ ਆਪਾਂ ਪਹਿਲਾਂ ਥੋੜ੍ਹੀ ਜਿਹੀ ਬਾਤਚੀਤ ਕਰ ਲਈਏ ਯਾਰ, ਕਿਉਂਕਿ ਮੇਰੀ ਨਾ ਪਿਛਲੀ ਵੀਡੀਓ ਦੇ ਵਿੱਚ ਨਾ ਵੌਇਸ ਨਾ ਹੈਲਥ ਕਰਕੇ ਨਾ ਪਾਗਲ ਹੋ ਗਈ ਸੀ, ਬੌਂਦਲ ਗਈ ਸੀ ਉਹ ਵਿਚਾਰੀ, ਤਾਂ ਕਰਕੇ ਵੀਡੀਓ ਥੋੜ੍ਹੀ ਜਿਹੀ ਅੱਛੀ ਨਹੀਂ ਬਣੀ, ਵੌਇਸ ਕਲੀਅਰ ਜਿਹੀ ਨਹੀਂ ਆਈ। ਹਜੇ ਵੀ ਵੈਸੇ ਠੀਕ ਨਹੀਂ ਹੋਈ ਤੇ ਜਦੋਂ ਠੀਕ ਹੋ ਜਾਏਗੀ ਉਦੋਂ ਵੀ ਹੋਰ ਵਧੀਆ ਵੀਡੀਓ ਬਣਾਵਾਂਗੇ, ਕੋਈ ਚੱਕਰ ਨਹੀਂ, ਸੁਣੀ ਚਲੋ ਤੁਸੀਂ ਤਾਂ। ਤੇ ਹਾਂ, ਬਾਕੀ ਉਸ ਵੀਡੀਓ ਦੇ ਵਿੱਚ ਮੈਨੂੰ ਕਾਫੀ ਲੋਕਾਂ ਨੇ ਮੇਰੀ ਹੈਲਥ ਰਿਗਾਰਡਿੰਗ ਵਿਸ਼ਿਜ਼ ਦਿੱਤੀਆਂ ਸੀ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਮੇਰਾ ਦਿਲ ਭਾਰੂ ਭਾਰੂ ਹੋ ਗਿਆ ਇਹ ਕੁਝ ਦੇਖ ਕੇ ਐਂਡ ਕਮੈਂਟ ਪੜ੍ਹ ਕੇ। ਐਂਡ ਰੱਬ ਹੋਰ ਕੀ ਯਾਰ, ਰੱਬ ਕਰੇ ਤੁਹਾਨੂੰ ਵੀ ਚੜ੍ਹਦੀ ਕਲਾ ਬਖਸ਼ੇ ਐਂਡ ਤੁਸੀਂ ਵੀ ਤੰਦਰੁਸਤ ਰਹੋ। ਤੇ ਹੁਣ ਆਪਾਂ ਆਪਣਾ ਬੇਇੱਜ਼ਤੀ ਵਾਲਾ ਪ੍ਰੋਗਰਾਮ ਸ਼ੁਰੂ ਕਰਦੇ ਹਾਂ ਜੀ।
है, कोई असला तो नहीं? मोहतरमा, आज मैंने साड़ी पहनी है, कोई मसला तो नहीं? हाँ जी, ਚੱਕੋ ਫਿਰ ਸਾੜੀ।
ਕੀ ਕਿਹਾ? ਸਾੜੀ ਚੱਕੀਏ? ਓਹੋ, ਜੇ ਸਾੜੀ ਚੱਕਤੀ ਨਾ, ਫਿਰ ਚੰਗੀ ਰਹੇਂਗੀ? 9 2 11 ਹੋ ਜਾਣਾ ਅਸੀਂ ਤਾਂ, ਤੇ ਇੱਜ਼ਤ ਤੇਰੀ ਕੱਖ ਨਹੀਂ ਰਹਿਣੀ ਸਾੜੀ ਚੱਕਾਏ ਉੱਤੇ। ਸ਼ਰਮੇ ਬੇਸ਼ਰਮੇ, ਸ਼ਰਮ ਕਰ ਲੈ ਥੋੜ੍ਹੀ ਜਿਹੀ।
ਮੈਂ ਤੁਹਾਡੀ ਆਪਣੀ ਪਰੀ। ਜਿਵੇਂ ਕਿ ਮੈਂ ਹੁਣ ਬੇਨਤੀ ਨਹੀਂ ਕਰੂੰਗੀ ਮੁੰਡਿਓ, ਮੈਂ ਸਿੱਧਾ ਅਲਰਟ ਕਰੂੰਗੀ, ਉਹ ਵੀ ਉਹ ਮੁੰਡਿਆਂ ਨੂੰ ਜਿਹੜੇ ਦੂਜਿਆਂ ਦੀ ਕੁੜੀਆਂ ਦਾ ਮੁੱਲ ਪਾਉਂਦੇ ਆ। ਤੇ ਜਿੱਦਣ ਮੈਂ ਤੁਹਾਡੀ ਭੈਣ ਦੇ ਮੁੱਲ ਪਾਉਣੇ ਸਟਾਰਟ ਕਰਤੇ ਨਾ, ਉਦਣ ਪਤਾ ਨਹੀਂ ਲੱਗਣਾ ਪਿੱਤਲ ਦੀ ਗੋਲੀ ਇੱਧਰੋਂ ਆਈ ਆ ਕਿ ਉੱਧਰੋਂ ਆਈ ਆ, ਉਹ ਸਿੱਧਾ ਠੱਕ ਕਰਕੇ ਹੀ ਆ। ਤੇ ਹਾਂਜੀ, ਚੱਕੋ ਫਿਰ ਪਰੌਂਠੇ ਨਾਲ ਨਿੰਬੂ ਪਾਣੀ।
ਨਾ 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 ਨਾ, ਇੱਕ ਮਿੰਟ, ਸਾਡੀ ਪਰੀ? ਸਾਡੀ ਕਿੱਦਣ ਤੋਂ ਹੋ ਗਈ? ਨਾ ਬੀਬਾ, ਤੂੰ ਪਾਪਾ ਦੀ ਪਰੀ ਆ, ਤੂੰ ਪਾਪਾ ਦੀ ਪਰੀ। ਮੁੱਲ ਵੈਸੇ ਤੇਰਾ ਹੀ ਕਿਉਂ ਪੈਂਦਾ ਵਾ? ਕੋਈ ਕਰਤੂਤ ਕੀਤੀ ਸੀ ਐਵੇਂ ਦੀ? ਉਹ ਬੀਬਾ, ਜਿਸ ਹਿਸਾਬ ਦੇ ਤੇਰੇ ਤਰੀਕੇ ਤੇ ਤੌਰ ਤਰੀਕੇ ਆ ਨਾ, ਤੇ ਤੇਰੀਆਂ ਰੀਲਾਂ ਨੇ, ਇਸ ਹਿਸਾਬ ਨਾਲ ਤਾਂ ਤੈਨੂੰ ਕਿਸੇ ਨੇ ਮੁੰਡਾ ਵੀ ਨਹੀਂ ਦੇਣਾ ਤੇ ਨਾ ਤੈਨੂੰ ਕਿਸੇ ਨੇ ਕੁੜੀ ਦੇਣੀ ਆ। ਫਿਰ ਬੈਠੀ ਇਕੱਲੀ ਕਮਰੇ ਦੇ ਵਿੱਚ ਇੱਧਰੋਂ ਆਈਂ, ਇੱਧਰੋਂ ਆਈਂ, ਗੋਲੀਆਂ ਹੀ ਗਿਣਦੀ ਰਹਿ ਜਾਏਂਗੀ। ਚੰਗੀ ਰਹੀਂ ਫਿਰ ਗੋਲੀਆਂ ਜੋਗੀ।
ਗਾਇਸ, ਸੋ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਮੈਂ ਰੋਜ਼ ਗੀਤਾ ਦਾ ਇੱਕ ਸ਼ਲੋਕ ਪੜ੍ਹਦੀ।
ਕੀ ਕਿਹਾ? ਤੂੰ ਗੀਤਾ ਦਾ ਸ਼ਲੋਕ ਪੜ੍ਹਦੀ ਆ ਤੂੰ? ਓ, ਮੇਰੇ ਕੰਨ ਤਾਂ ਨਹੀਂ ਖਰਾਬ ਹੋ ਗਏ? ਇਹ ਤਾਂ ਉਹੀ ਗੱਲ ਹੋ ਗਈ, 900 ਚੂਹੇ ਬਿੱਲੀ ਖਾ ਕੇ ਹੱਜ ਨੂੰ ਚੱਲੀ ਯਾਰ। ਥੋੜ੍ਹੀ ਮਹਾਰਤ ਸਹਾਰਤ ਜੋ ਵੀ ਆ, ਅਖਾਵਤ ਔਖੀ ਗਲਤ ਹੋ ਗਈ, ਬਟ ਲੱਗੀ ਇਹਦੇ ਤੇ ਸਹੀ ਆ, ਚਵਲ ਤੇ।
ਸੋ ਤੁਸੀਂ ਸਾਰੇ ਜਣੇ ਵੀ ਗੀਤਾ ਦਾ ਇੱਕ ਸ਼ਲੋਕ, ਕਿਉਂਕਿ ਮੈਂ ਜ਼ਿਆਦਾ ਤਾਂ ਨਹੀਂ ਪੜ੍ਹਦੀ, ਮੈਨੂੰ ਇੱਦਾਂ ਹੁੰਦਾ ਕਿ ਮੈਨੂੰ ਸਮਝ ਨਹੀਂ ਆਉਣਾ, ਤੇ ਮੈਂ ਇੱਕੋ ਹੀ ਪੜ੍ਹਦੀ ਹਾਂ ਤੇ ਮੈਂ ਉਹਨੂੰ ਸਿੱਖਦੀ ਵੀ ਹਾਂ ਤੇ ਉਹਦੇ ਤੇ ਚੱਲਦੀ ਵੀ ਹਾਂ, ਉਹ ਰੂਲਸ ਤੇ, ਤੇ ਮੈਂ ਸਮਝਦੀ ਵੀ ਹਾਂ। ਤੇ ਤੁਸੀਂ ਸਾਰੇ ਜਣੇ ਗੀਤਾ ਪੜ੍ਹੋ ਤੇ ਤੁਹਾਡੀ ਜ਼ਿੰਦਗੀ ਸਵਰਗ ਹੋ ਜਾਣੀ ਹੈ, ਕਿਉਂਕਿ ਮੇਰੇ ਕ੍ਰਿਸ਼ਨ ਜੀ ਹੈ ਹੀ ਇੱਦਾਂ ਦੇ। ਜੈ ਸ਼੍ਰੀ ਕ੍ਰਿਸ਼ਨ ਗਾਇਸ।
लेकिन यार, यहाँ में
ਨਾ ਨਾ, ਤੂੰ ਗੀਤਾ ਨਾ ਪੜ੍ਹਿਆ ਕਰ, ਤੂੰ ਇਹ ਪੜ੍ਹਿਆ ਕਰ ਕਿ ਜਲਦੀ ਕਿੱਦਾਂ ਮਰਿਆ ਜਾਵੇ, ਉਹਦੇ ਸੌਖੇ ਟਿਪਸ ਲੱਭਿਆ ਕਰ।
ਫਾਇਦਾ ਹੋਊਗਾ ਤੈਨੂੰ, ਕਿਉਂਕਿ ਤੇਰਾ ਇਸ ਦੁਨੀਆ 'ਤੇ ਕੋਈ ਕੰਮ ਨਹੀਂ ਆ। ਤੈਨੂੰ ਗੀਤਾ ਇਹ ਸਿਖਾਉਂਦੀ ਆ ਕਿ ਨੰਗੀ ਹੋ ਕੇ ਵੀਡੀਓ ਕਿੱਦਾਂ ਪਾਈਦੀ ਆ, ਸੋਸ਼ਲ ਮੀਡੀਆ 'ਤੇ ਗੰਦ ਕਿੱਦਾਂ ਪਾਈਦਾ ਏ, ਲੋਕਾਂ ਦੇ ਅੱਗੇ ਜਲੂਸ ਕਿੱਦਾਂ ਕੱਢੀਦਾ ਆਪਣਾ। ਕਿਉਂ ਆਪਣਾ ਤਾਂ ਤੂੰ ਜਲੂਸ ਕਢਾਇਆ ਪਿਆ ਵਾ, ਪਵਿੱਤਰ ਗ੍ਰੰਥ ਦਾ ਵੀ ਜਲੂਸ ਕੱਢਣ 'ਤੇ ਤੁਲੀ ਪਈ ਆ ਆਪਣੇ ਨਾਮ ਨਾਲ ਜੋੜ ਕੇ। ਤੂੰ ਤਾਂ ਹੈ ਬੇਸ਼ਰਮ, ਗ੍ਰੰਥ ਦਾ ਨਾਮ ਆਪਣੇ ਨਾਮ ਨਾਲ ਨਾ ਜੋੜ, ਤੂੰ ਤਾਂ ਹੈ ਹੀ ਗੰਦੀ ਆ।
अरे बाप रे, ये तो धोती खोल रहा।
ਪਾਠ ਪੂਜਾ ਤੈਨੂੰ ਆਹ ਸਿਖਾਉਂਦੀ ਆ ਕਿ ਆਹ ਕਰਤੂਤਾਂ ਕਰ, ਆਹ ਲੋਕਾਂ ਦੇ ਨਿਆਣੇ ਅੱਗੇ ਜਾ ਕੇ ਵੇਖਣ ਤੇ ਮੇਰੇ ਵਾਂਗ ਨੱਚ ਨਚਟਈਆਂ ਕਰਨ। ਫੜ ਤੇਰੇ। ਹਾਏ ਓਏ ਮੇਰਿਆ ਰੱਬਾ, ਪਤਾ ਨਹੀਂ ਮੈਨੂੰ ਇੱਕ ਤਾਂ ਗੱਲ ਇਹ ਸਮਝ ਨਹੀਂ ਆਉਂਦੀ ਕਿ ਮਾਤਾ ਇੰਨੀ ਵਿਹਲੀ ਆ ਕਿ ਹਰੇਕ ਜਣੇ ਖਣੇ ਦੇ ਵਿੱਚ ਆ ਜਾਂਦੀ ਆ, ਹਰੇਕ ਝਾਟਾ ਖੋਲ੍ਹ ਕੇ ਹੀ ਆ ਜਾਂਦਾ ਹੈ। ਜਦੋਂ ਵੀ ਮਾਤਾ ਆਉਂਦੀ ਆ, ਹਰੇਕ ਦਾ ਝਾਟਾ ਖੁੱਲ੍ਹਾ ਹੋਣਾ ਜ਼ਰੂਰੀ ਹੁੰਦਾ ਵਾ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਮਾਤਾ ਇੰਨੀ ਵਿਹਲੀ ਕਿਵੇਂ ਆ ਕਿ ਇਹਨਾਂ ਜਣੇ ਖਣਿਆਂ 'ਚ ਹੀ ਆ ਜਾਂਦੀ ਆ। ਆਹ ਜਿਹੜੇ ਪਾਠ ਪੂਜਾ ਕਰਦੇ ਆ, ਇੰਨੀ ਪੁਜਾਰੀ ਹੁੰਦੇ, ਉਹਨਾਂ 'ਚ ਆਉਂਦੀ ਨਹੀਂ, ਇਹਨਾਂ ਵੱਖਰਿਆਂ 'ਚ ਹੀ ਆ ਜਾਂਦੀ ਆ, ਲੰਤਰਿਆਂ 'ਚ।
है जो चाहता नहीं कि तुम्हारी समृद्धि कारक हो जाए, क्योंकि तुम्हारे बच्चे विदेश में सेटल है, उनके दिमाग में ये चीज जो है आई थी कि तुम कहीं कल को सेटल ना
ਉਹ ਬਾਹਰ ਬੈਠਿਆਂ ਨੂੰ ਡਿਪਰੈਸ਼ਨ ਬਾਅਦ 'ਚ ਨੂੰ ਆਉਣਾ, ਬਾਬੇ ਨੂੰ ਲੱਗਦਾ ਇੱਥੇ ਹੀ ਪ੍ਰੈਸ਼ਰ ਹੋ ਜਾਣਾ ਵਾ। ਬਾਬੇ ਨੂੰ ਤਾਂ ਪ੍ਰੈਸ਼ਰ ਇੰਨੀ ਜ਼ੋਰ ਦੀ ਪਿਆ ਕਿ ਉਹ ਗੋਡੇ 'ਤੇ ਗੋਡਾ ਹਿਲਾਈ ਜਾਣ ਡਿਆ ਵਾ। ਉਹ ਜਾ ਕੇ ਇਹਨੂੰ ਪਹਿਲਾਂ ਟੱਟੀ ਟੁੱਟੀ ਕਰਵਾਓ। ਇਹਦਾ ਤਾਂ ਗੋਡਾ ਇੰਨੀ ਸਪੀਡ 'ਚ ਦੌੜਨ ਡਿਆ ਜਿਵੇਂ ਟ੍ਰੇਨ ਦੀ ਪਟਰੀ ਦੇ ਨਾਲ ਹੀ ਇਹਨੇ ਜਾਂਦਿਆਂ ਜਾਂਦਿਆਂ ਡੱਬੇ ਦੇ ਵਿੱਚ ਹੀ ਕਰਨੀ ਹੁੰਦੀ ਆ।
ਕੱਲ੍ਹ ਇੱਕ ਸੂਟ 'ਚ ਮੈਂ ਫੋਟੋ ਸੀ ਖਿਚਾਈ ਵੇ, ਮੇਰੇ ਕਹਿਣ ਤੇ ਤੂੰ ਪਿੰਡ ਬੇਬੇ ਨੂੰ ਦਿਖਾਈ ਵੇ, ਤੇਰੀ ਫੋਟੋ ਤਾਂ ਮੈਂ ਰੱਖਾਂ ਫੋਨ ਉੱਤੇ।
ਹਾਏ ਨੀ, ਆਹ ਜਮਰੂਦ ਜਿਹੇ ਵੇਖ ਕੀ ਕਰਦੇ ਨੇ, ਨਾ ਸਿਰ ਨਾ ਪੈਰ, ਤੇ ਕੁੜੀਆਂ ਵਾਲੇ ਲੱਛਣ ਵੇਖ ਕਿੱਦਾਂ ਕਰਦੇ ਨੇ। ਨਾ ਕੁੜੀਆਂ ਵਾਲਾ ਇਹਨਾਂ ਕੋਲ ਕੁਛ ਹੈਗਾ, ਫਿਰ ਵੀ ਇਹਨਾਂ ਨੇ ਚਿੱਤੜ ਹਿਲਾਉਣੇ ਹਟਣਾ ਹੀ ਨਹੀਂ, ਜਲੂਸ ਕੱਢੀ ਜਾਣਾ ਆਪਣੀ ਕਮਿਊਨਿਟੀ ਦਾ ਤੇ ਆਪਣਾ ਵੀ ਚੰਗਾ ਹੀ ਲੀਰੋ ਲੀਰ ਕਰਵਾਉਂਦੇ ਨੇ।
ਮੇਰੇ ਹੱਥਾਂ ਗੋਰਿਆਂ ਤੇ ਮਹਿੰਦੀ ਕਿੰਨੀ ਚੜ੍ਹੀ ਵੇ, ਮੈਂ ਮੇਰੀ ਸੱਸ ਨੂੰ ਪਿਆਰੀ ਸੱਚੀ ਬੜੀ ਵੇ। ਨਨਾਣ ਕਰਦੀ ਸਪੋਰਟ, ਉਹ ਵੀ ਵਾਰੀ ਜਾਵੇ ਨੋਟ, ਖੁਸ਼ੀ ਬੋਲਦੀ ਐ ਉਹਦੇ ਸਿਰ ਚੜ੍ਹ ਕੇ ਵੇ। ਲੈ ਜੱਟਾ ਖਿੱਚ ਸੈਲਫੀ, ਜੱਟੀ ਨੱਚੂਗੀ ਤੇਰੀ ਬਾਂਹ ਫੜ ਕੇ ਵੇ। ਲੈ ਜੱਟਾ।
ਹਾਏ ਬੂ, ਮੈਂ ਤਾਂ ਡਰ ਗਈ। ਆਹ ਕੀ ਦੇਖ ਲਿਆ ਮੈਂ? ਇਹਨਾਂ ਦਾ ਵੀ ਵਿਆਹ ਹੋਣ ਲੱਗ ਗਿਆ। ਹੁਣ ਆਹ ਦਿਨ ਦੇਖਣੇ ਰਹਿ ਗਏ ਸੀ। ਹਾਏ ਓ ਮੇਰੇ ਰੱਬਾ।
2 दिन पहले मेरे दादाजी मर गए और आज मुझे एक आदमी का अंतिम संस्कार की इनविटेशन आई है। लगता है मरने का सीजन चल रहा है।
Oh my God!
ਫਿੱਟੇ ਹਾਲ ਤੁਹਾਡੇ ਇਹੋ ਜਿਹੀਆਂ ਦੇ ਦਿਮਾਗਾਂ ਦਾ। ਸੀਜ਼ਨ ਚੱਲ ਰਿਹਾ ਵਾ, ਹੱਦ ਹੋ ਗਈ। ਦਿਮਾਗ 'ਚ ਫਰਕ ਫੁਰਕ ਲੱਗਦਾ ਇਸ ਝੋਟੀ ਸੰਢੀ ਦੇ।
ਵਿਆਹਾਂ ਦਾ ਸੀਜ਼ਨ ਸੁਣਿਆ ਸੀ, ਦੂਜਾ ਸੀਜ਼ਨ ਸੁਣਿਆ ਸੀ, ਆਹ ਮਰਨ ਦਾ ਸੀਜ਼ਨ ਨਵਾਂ ਹੀ ਚਾਲੂ ਕਰਤਾ ਇਹਨਾਂ ਨੇ। ਵਿਊਆਂ ਦੇ ਚੱਕਰ 'ਚ ਪਤਾ ਨਹੀਂ ਕੀ ਕੀ ਡੰਗਰਾਂ ਵਾਲੇ ਕੰਮ ਕਰਦੇ ਫਿਰਦੇ ਨੇ।
ਪਿੰਡ ਵਾਲਿਆ ਵੇ, ਬਣਨਾ ਤੂੰ ਜੋ ਬਣ ਜਾ।
ਨੀ ਮਿੱਠੀਏ।
ਹਾਂ ਮੱਖਣਾ।
ਨੀ ਤੂੰ ਮੇਰੀ ਉਹ ਬਣ ਜਾ, ਨੀ ਮਿੱਠੀਏ।
ਸ਼ਾਬਾਸ਼ ਏ ਤੁਹਾਡੇ। ਮੈਨੂੰ ਤਾਂ ਲੱਗਦਾ ਆਹ ਗਰਮੀਆਂ ਨੂੰ ਜਵਾਕਾਂ ਦੇ ਵਿਆਹ ਹੋਣ ਲੱਗ ਗਏ ਨੇ, ਅਗਲੀਆਂ ਗਰਮੀਆਂ ਨੂੰ ਜਵਾਕਾਂ ਦੇ ਵੀ ਜਵਾਕ ਗੋਦੀਆਂ 'ਚ ਹੋਣਗੇ। ਬਸ ਉਹ ਖਿਡਾਈ ਜਾਣਗੇ ਤੇ ਅਸੀਂ ਵੇਖੀ ਜਾਵਾਂਗੇ ਤੇ ਕੁੱਤੇ ਖਾਣੀ ਕਰੀ ਜਾਵਾਂਗੇ ਬਸ।
ਸਾਲੀ ਗੰਦੀ ਔਲਾਦ, ਨਾ ਮਜ਼ਾ ਨਾ ਸਵਾਦ।
ਨਿਆਣਿਆਂ ਦੀ ਹਿੰਡ ਵਰਗੀ, ਸੋਹਣੀ ਰਕਾਨ ਤੇਰੇ ਪਿੰਡ ਵਰਗੀ। ਤੇਰੇ ਨਾਲ ਖੰਡ ਦਾ ਪਤਾਸਾ ਬਣ ਜੇ, ਬਾਕੀਆਂ ਲਈ ਨਖਰੋ ਪਰਿੰਡ ਵਰਗੀ। ਵੇ ਉਹੀ ਮਾਰਨਾ।
ਬਾਈ ਸੱਚ ਦੱਸਿਓ, ਇਸ ਵੀਡੀਓ ਦੇ ਵਿੱਚ ਤੁਹਾਨੂੰ ਕਿਤੇ ਨਾਰ ਦਿਖੀ ਸੋਹਣੀ ਜਿਹੀ ਸੁਨੱਖੀ? ਮੈਨੂੰ ਤਾਂ ਦਿਖੀ ਨਹੀਂ, ਮੈਨੂੰ ਸਿਰਫ ਇੱਕ ਖੱਚਰ ਦਿਖਿਆ, ਉਹ ਵੀ ਚਾਰ ਕੁ ਪੁੱਠੇ ਸਿੱਧੇ ਵਿੰਗ ਪਾਉਂਦਾ। ਤੁਸੀਂ ਦੱਸਿਓ ਜਰਾ ਕਿ ਤੁਹਾਨੂੰ ਦਿਖਿਆ ਹੈ? ਸ਼ਾਇਦ ਮੇਰੀਆਂ ਅੱਖਾਂ 'ਚ ਫਰਕ ਪੈ ਗਿਆ ਹੋਵੇ ਨਾ, ਤੁਹਾਨੂੰ ਦਿਖਦੀ।
ਤੈਨੂੰ ਵੀ ਆਵਾਜ਼ ਮਾਰਦੀ, ਬਲੈਕ ਲੈਦਰ ਸੀਟਾਂ ਉੱਤੇ ਆ ਬਹਿ ਨੀ, ਤੈਨੂੰ ਮੈਂ ਓਏ ਸੈਰ ਕਰਾਵਾਂਗਾ ਵੇ ਨੀ ਪੂਰੀ।
ਵਾਹ, ਕਿਆ ਬਾਤ ਹੈ! ਮੈਂ ਵੀਡੀਓ ਵੇਖ ਰਹੀ ਸੀ ਕਿ ਦੇਖਾਂ ਕਿੱਥੇ ਆ ਗੱਡੀ, ਗੱਡੀ ਦੀ ਗੱਲ ਹੋ ਰਹੀ, ਕਿੱਥੇ ਗੱਡੀ ਆ, ਤੇ ਬਾਅਦ 'ਚ ਨੂੰ ਪਤਾ ਲੱਗਿਆ ਕਿ ਤੁਸੀਂ ਤਾਂ ਆਹ ਗੱਡੀ ਦੀ ਗੱਲ ਕਰ ਰਹੇ ਸੀ। ਹਾਏ, ਇੰਨੀ ਗੰਦੀ ਗੱਡੀ, ਆਥੂ।
ਬੋਲ ਕੇ ਸਪੀਕਰਾਂ 'ਚ ਦੱਸੂ ਮੁੰਡਿਆ, ਤੂੰ ਮੇਰੇ ਹੋਣ ਵਾਲੇ ਬੱਚਿਆਂ ਦਾ ਡੈਡੀ ਲੱਗਦਾ।
ਨਾ ਨਾ, ਸਪੀਕਰਾਂ 'ਚ ਕਾਹਤੋਂ ਦੱਸਣਾ? ਸੋਸ਼ਲ ਮੀਡੀਆ ਹੈ ਤਾਂ ਹੈ ਤੁਹਾਡੀ ਇੱਜ਼ਤ ਲੀਰੋ ਲੀਰ ਕਰਨ ਨੂੰ। ਹਜੇ 2 ਮਹੀਨਿਆਂ ਨੂੰ ਤੁਹਾਡਾ ਵਿਆਹ ਹੋਇਆ ਸੀ, ਹੁਣ ਤੁਸੀਂ ਜਵਾਕ ਵੀ ਜੰਮਣ ਵਾਲੇ ਹੋ। ਸ਼ਾਬਾਸ਼ ਏ ਤੁਹਾਡੇ ਪ੍ਰੋਸੈਸ ਦੇ। ਉਹ ਇੰਨੀ ਜਲਦੀ ਤਾਂ ਕੋਈ ਕੁੱਕਰ 'ਚ ਪਈ ਦਾਲ ਨਹੀਂ ਪਕਾਉਂਦਾ, ਫੜਦਾ, ਜਿੰਨੀ ਛੇਤੀ ਤੁਸੀਂ ਬੱਚਾ ਜੰਮਣ ਲਾ ਲਿਓ।
ਹੌਲੀ ਹੌਲੀ ਵੈਰ ਛੱਡ ਜੂ, ਆਪੇ ਛੱਡ ਜੂ ਜਵਾਈ ਮਾਂ ਤੇਰਾ।
ਓਹੋ, ਇੰਨੀ ਕਿੰਨੀ ਆਖਰ ਆਈ ਸੀ ਤੁਹਾਨੂੰ ਇੰਨੀ ਧੁੱਪ ਦੇ ਵਿੱਚ ਸਿਖਰ ਦੁਪਹਿਰੇ ਵੀਡੀਓ ਬਣਾਉਣ ਦੀ? ਇੱਕ ਗੱਲ ਆ, ਵੈਰ ਦਾ ਤਾਂ ਮੈਨੂੰ ਪਤਾ ਨਹੀਂ, ਜਿਸ ਹਿਸਾਬ ਨਾਲ ਬਾਈ ਦਾ ਸਰੀਰ ਆ ਨਾ, ਬਾਡੀ ਆ, ਉਸ ਹਿਸਾਬ ਨਾਲ ਬਾਈ ਨੇ ਆਪਣਾ ਸਰੀਰ ਤਾਂ ਜ਼ਰੂਰ ਛੱਡ ਦੇਣਾ ਵਾ। ਉਹ ਬਾਈ ਨੂੰ ਕਿਤੇ ਗਲੂਕੋਜ਼ ਪਿਆ, ਕਿੱਥੇ ਤੂੰ ਉਹਨੂੰ ਧੁੱਪੇ ਮਾਰਨ ਤੇ ਤੁਲੀ ਆ। ਹਾਂਜੀ, thanks for watching my video. ਯਾਰ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗ ਰਹੀ ਹੈ, ਐਂਡ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਆ ਕਰੋ ਐਂਡ ਨਵੇਂ ਸੁਜੈਸ਼ਨ ਦੇਣਾ ਕਦੀ ਨਾ ਭੁੱਲਿਆ ਕਰੋ। ਹੁਣ ਮਿਲਦੇ ਆ ਨਿਊ ਵੀਡੀਓ 'ਚ। Okay, bye, take care.